ਪਹਿਲੀ ਗੱਲ, ਅਸੀਂ ਕਾਂਗਰਸ ਪਾਰਟੀ ਵੱਲੋਂ ਮੈਂ ਉਮੀਦਵਾਰ ਹਾਂ ਵਾਰਡ ਨੰਬਰ ਚੁਹੱਤਰ ਦਾ, ਔਰ ਸਾਨੂੰ ਲੋਕਾਂ ਦਾ ਇੱਕ ਭਰਵਾਂ ਹੁੰਗਾਰਾ ਮਿਲ ਰਿਹਾ ਇਹਦੇ ਵਿੱਚ। ਔਰ ਇਹਦੇ ਨਾਲ ਸਾਨੂੰ ਜਿਹੜਾ ਹੁੰਗਾਰਾ ਮਿਲਦਾ, ਉਹਦੇ ਨਾਲ ਨਾਲ ਲੋਕੀ ਆਪਣੀਆਂ ਸਮੱਸਿਆਵਾਂ ਵੀ ਇੱਥੇ ਸਾਨੂੰ ਦੱਸਦੇ ਆ। ਜਿਹੜੀਆਂ ਜਿਹੜੀਆਂ ਇੱਥੇ ਮੇਨ ਸਮੱਸਿਆਵਾਂ ਵਾ, ਉਹ ਸੀਵਰੇਜ ਦੀ ਸਮੱਸਿਆ, ਵਾਟਰ ਸਪਲਾਈ ਦੀ ਸਮੱਸਿਆ, ਜਿਹੜੀ ਬਿਜਲੀ ਦੀ ਵੋਲਟੇਜ ਆ ਉਹ ਬਹੁਤ ਘੱਟ ਆਉਂਦੀ ਆ ਇੱਥੇ, ਟਰਾਂਸਫਾਰਮਰ ਘੱਟ ਆ ਵੀ ਟਰਾਂਸਫਾਰਮਰ ਰੱਖਣ ਨੂੰ ਜਗ੍ਹਾ ਨਹੀਂ ਹੈਗੇ। ਜਿੱਦਾਂ ਲਾਗੇ ਲਾਗੇ ਵੋਲਟੇਜ ਪੂਰੀ ਹੁੰਦੀ, ਜਦੋਂ ਦੂਰ ਚਲ ਜਾਂਦੀ ਉੱਥੇ ਵੋਲਟੇਜ ਘੱਟ ਜਾਂਦੀ। ਗਰਮੀਆਂ ਨੂੰ ਇਹ ਬੜੀ ਵੱਡੀ ਸਮੱਸਿਆ ਆਉਂਦੀ ਆ।
ਤੇ ਤੁਸੀਂ ਇਹ ਇੱਕ ਹੀ ਮੁੱਦਾ ਤੁਹਾਡਾ, ਜਿੱਦਾਂ ਤੁਸੀਂ ਤਿੰਨ ਮੁੱਦੇ ਦੱਸੇ, ਇਸ ਤੋਂ ਇਲਾਵਾ ਵੀ ਕੋਈ ਮੁੱਦੇ ਹੈਗੇ ਤੁਹਾਡੇ?
ਹਾਂਜੀ, ਹੋਰ ਵੀ ਆ ਜਿਹੜੇ ਪੁਰਾਣੇ ਮੁੱਦੇ ਆ। ਜਿੱਦਾਂ ਇੱਥੇ ਏਰੀਆ ਨੀਵਾਂ ਆ, ਜਦੋਂ ਬਰਸਾਤ ਹੁੰਦੀ ਇੱਥੇ ਪਾਣੀ ਭਰ ਜਾਂਦਾ, ਸਾਰੀਆਂ ਸੜਕਾਂ ਬਲੋਕ ਹੋ ਜਾਂਦੀਆਂ। ਲੰਮਾ ਪਿੰਡ ਚੌਂਕ ਵੀ ਇਹ ਏਰੀਆ ਸਾਰਾ ਹੀ ਤਕਰੀਬਨ ਤਕਰੀਬਨ ਬਲੋਕ ਹੋ ਜਾਂਦਾ। ਜਿੱਥੇ ਮੇਰਾ ਘਰ ਆ ਉਹ ਵੀ ਬਲੋਕ ਹੋ ਜਾਂਦਾ, ਦੋ ਦੋ ਘੰਟੇ ਇੱਥੋਂ ਘਰਾਂ ਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ।
ਦੇਖੋ ਜੀ, ਹਰ ਪਾਰਟੀ ਇੱਕ ਮੁੱਦਾ ਲੈ ਕੇ ਚੱਲਦੀ ਹੈ ਨਸ਼ੇ ਦਾ, ਕੀ ਨਸ਼ਾ ਵੀ ਇੱਧਰ ਮੁੱਦਾ ਹੈਗਾ ਕੋਈ?
ਨਸ਼ਾ ਵੀ, ਪਰ ਇਹ ਸਮੱਸਿਆਵਾਂ ਦੇ ਸਾਹਮਣੇ ਨਸ਼ਾ ਇਹ ਜ਼ਿਆਦਾ ਸਮੱਸਿਆਵਾਂ ਦਾ ਇਹ ਮੁੱਦਾ ਆ। ਨਸ਼ਾ ਵੀ ਹੈ ਇੱਕ ਮੁੱਦਾ, ਪਰ ਜਿਹੜੀਆਂ ਸਾਨੂੰ ਲੋਕੀ ਜਿਹੜੇ ਦੱਸਦੇ ਆ, ਸ਼ਿਕਾਇਤਾਂ ਕਰਦੇ ਆ, ਉਹ ਜ਼ਿਆਦਾ ਇਹ ਸਮੱਸਿਆਵਾਂ ਬਾਰੇ। ਕਿਸੇ ਦੇ ਸੀਵਰੇਜ ਨਹੀਂ ਚੱਲਦਾ, ਕਿਸੇ ਦੇ ਪਾਣੀ ਨਹੀਂ ਪਹੁੰਚਦਾ, ਕਿਸੇ ਦੇ ਪਾਣੀ ਸਾਫ਼ ਨਹੀਂ ਆਉਂਦਾ, ਕਿਸੇ ਦੇ ਵੋਲਟੇਜ ਨਹੀਂ ਪੂਰੀ ਆਉਂਦੀ। ਇਹ ਮੇਨ ਸਮੱਸਿਆਵਾਂ ਵਾ ਜਿਹੜੀਆਂ ਸਾਡੇ ਕਰਨ ਲਾਇਕ ਆ ਲੋਕਾਂ ਨੇ।
ਪ੍ਰਤਾਪ ਸਿੰਘ ਜੀ,
ਅਸੀਂ ਇੱਕ ਕੌਂਸਲਰ ਦੀ ਇਲੈਕਸ਼ਨ ਲੜਦੇ ਪਏ ਆ। ਇਹ ਜਿਹੜੇ ਮੁੱਦੇ ਹੁੰਦੇ ਕੌਂਸਲਰ ਦੇ ਧਿਆਨ ਵਿੱਚ ਲਿਆਉਣ ਵਾਲੇ, ਲੋਕੀ ਸਭ ਸਮਝਦਾਰ ਆ ਕਿ ਕੌਂਸਲਰ ਦਾ ਕਿਹੜਾ ਮੁੱਦਾ ਹੱਲ ਕਰ ਸਕਦਾ, ਕਿਹੜਾ ਨਹੀਂ ਕਰ ਸਕਦਾ, ਕਿਹੜਾ ਪ੍ਰੈਫਰੈਂਸ ਦੇਣੀ ਚਾਹੀਦੀ ਆ। ਉਹ ਲੋਕ ਸਾਨੂੰ ਉਹ ਸਾਰੇ ਬਾਰੇ ਉਹ 'ਤੇ ਦੱਸਦੇ ਆ, ਅਸੀਂ ਉਹਨਾਂ ਦੀ ਗੱਲ ਸੁਣੀ ਦੀ ਔਰ ਨੋਟ ਕਰੀ ਦੀ ਆ। ਔਰ ਜੇ ਸਾਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲੂਗਾ, ਜਿੱਦਾਂ ਸਾਨੂੰ ਉਮੀਦ ਆ, ਇਲੈਕਟ ਹੋ ਜਾਂਦੇ ਆ, ਤੇ ਫਿਰ ਅਸੀਂ ਸਭ ਤੋਂ ਪਹਿਲਾਂ ਇਹੀ ਸਮੱਸਿਆਵਾਂ ਹੱਲ ਕਰਾਂਗੇ।
ਯਾਨੀ ਕਿ ਤੁਹਾਡਾ ਕਹਿਣ ਦਾ ਮਕਸਦ ਹੈ ਅਗਰ ਸਰ ਲੋਕੀ ਤੁਹਾਨੂੰ ਇਹ ਫਤਵਾ ਦਿੰਦੇ ਹੈਗੇ ਆ ਤਾਂ ਸਭ ਤੋਂ ਮੁ- ਜਿਹੜੇ ਮੁੱਦੇ ਤੁਹਾਡੇ ਹੈਗੇ ਆ, ਤੁਸੀਂ ਉਸ ਮੁੱਦਿਆਂ ਦੇ ਉੱਪਰ ਵਰਕਿੰਗ ਕਰੋਗੇ।
ਸਭ ਤੋਂ ਪਹਿਲੇ ਮੁੱਦੇ ਤਾਂ ਹੈ ਕਿ ਜਿਹੜੇ ਲੋਕਾਂ ਦੇ ਡੋਰ ਸਟੈਪ ਤੇ ਮੁੱਦੇ ਪਏ ਆ, ਜਿਹੜੇ ਆਪਾਂ ਘਰੋਂ ਬਾਹਰ ਹੀ ਨਿਕਲਣੇ ਆ, ਦਰਵਾਜ਼ੇ ਦੇ ਬਾਹਰ ਹੀ ਆ, ਕਿਸੇ ਦੇ ਸੀਵਰੇਜ ਦਾ ਪਾਣੀ ਖੜਾ, ਕਿਸੇ ਦੇ ਗਾਰ ਸਾਫ਼ ਕਰਨ ਵਾਲੀ ਆ, ਪਹਿਲਾਂ ਤਾਂ ਉਹੀ ਆਪਾਂ ਹੱਲ ਕਰਾਵਾਂਗੇ ਨਾ। ਘਰੋਂ ਬਾਹਰ ਨਿਕਲਣਗੇ, ਫਿਰ ਦੂਸਰਾ ਸਮੱਸਿਆ, ਸਟੈਪ ਬਾਈ ਸਟੈਪ ਸਾਰੇ ਹੀ ਕਰਵਾਵਾਂਗੇ।
ਤੇ ਜਿਹੜੇ ਪਹਿਲਾਂ ਕੌਂਸਲਰ ਉਹਨਾਂ ਨੇ ਵਰਕਿੰਗ ਕੀਤੀ ਹੈ ਕਿ ਨਹੀਂ ਕੀਤੀ ਹੈਗੀ?
ਦੇਖੋ ਜੀ, ਵਰਕਿੰਗ ਤਾਂ ਹੁਣ ਉਹਨਾਂ ਬਾਰੇ ਮੈਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦਾ। ਮੈਂ ਇੱਕ ਪਾਰਟੀ ਦਾ ਕੈਂਡੀਡੇਟ ਹਾਂ। ਪਾਰਟੀ ਜੋ ਵੀ ਕਦੇ ਕਿਸੇ ਨੂੰ ਟਿਕਟ ਦਿੰਦੀ ਆ, ਉਹ ਸੋਚ ਕੇ ਦਿੰਦੀ ਆ। ਜੇ ਪਾਰਟੀ ਟਿਕਟ ਕਿਸੇ ਦੀ ਬਦਲਦੀ ਆ, ਉਹ ਵੀ ਸੋਚ ਕੇ ਬਦਲਦੀ ਆ। ਇਹਦੇ ਬਾਰੇ ਮੈਂ ਹੋਰ ਉਸ ਤੋਂ ਵੱਧ ਕੁਝ ਨਹੀਂ ਕਹਿ ਸਕਦਾ। ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਇਹੀ ਹੋ ਸਕਦਾ ਵੀ ਮੈਂ ਵੱਧ ਤੋਂ ਵੱਧ ਮਿਹਨਤ ਕਰਦਾ ਪਿਆ ਤੇ ਮੈਂ ਜਿੱਦਾਂ ਪਾਰਟੀ ਨੇ ਮੇਰੇ 'ਤੇ ਯਕੀਨ ਦਿੱ- ਕੀਤਾ, ਮੈਂ ਪਾਰਟੀ ਨੂੰ ਇਹ ਟਿਕਟ ਸੀਟ ਜਿੱਤ ਕੇ ਦਊਂਗਾ।
ਯਾਨੀ ਕਿ ਤੁਹਾਡਾ ਕਹਿਣ ਦਾ ਮਕਸਦ ਵੀ ਕਾਂਗਰਸ ਨੂੰ ਇਹ ਸੀਟ ਵੱਡੀ ਲੀਡ ਨਾਲ ਅ,
ਹਾਂਜੀ, ਬਿਲਕੁਲ ਵੱਡੀ ਸੀਟ ਨਾਲ ਲੀਡ ਨਾਲ ਜਿੱਤ ਕੇ ਦੇਵਾਂਗੇ। ਜਿਸ ਹਿਸਾਬ ਨਾਲ ਸਾਨੂੰ ਪਬਲਿਕ ਦਾ ਹੁੰਗਾਰਾ ਮਿਲਦਾ ਪਿਆ, ਤਾਂ ਲੱਗਦਾ ਕਿ ਅਸੀਂ ਬਾਕੀ ਸਾਰੇ ਵਿਰੋਧੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਾਂਗੇ।
ਤੁਸੀਂ ਕਿਸ ਪਾਰਟੀ ਦੇ ਨਾਲ ਇਸ ਵੇਲੇ ਆਪਣੀ ਮੌਜੂਦ ਸ਼ੋਅ ਕਰ ਰਹੇ ਹੋ, ਉਹ ਪਾਰਟੀ ਤੁਹਾਡੇ ਆਪੋਜ਼ਿਟ ਖੜੀ ਹੈਗੀ ਹੈ?
ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਵੀ ਸਾਡੇ ਇਸ ਵੇਲੇ ਵਿਰੋਧ ਦੇ ਵਿੱਚ ਹੈਗਾ। ਪੰਜ ਛੇ ਕੈਂਡੀਡੇਟ ਹੈਗੇ ਆ, ਕੋਈ ਇੰਡੀਪੈਂਡੈਂਟ ਲੜਦਾ ਪਿਆ, ਬੀਜੇਪੀ ਤੋਂ ਲੜਦਾ ਪਿਆ ਆ, ਪਰ ਤਕਰੀਬਨ ਤਕਰੀਬਨ ਸਾਰੇ ਇੱਕੋ ਜਿਹੇ ਹੀ ਆ, ਸਾਰਿਆਂ ਦਾ ਨਾਲ ਹੀ ਆ, ਲਾ ਲਓ ਫਾਈਟ ਸਾਰਿਆਂ ਦੇ ਨਾਲ ਹੀ।
ਮੈਂ ਦੂਸਰੇ ਪ ਤੁਹਾਡੇ ਕੰਪੀਟੀਟਰ ਮਿਸਟਰ ਰਵੀ ਨਾਲ ਵੀ ਗੱਲ ਕੀਤੀ ਹੈਗੀ ਆ, ਲੇਕਿਨ ਉਹ ਕਹਿ ਰਹੇ ਕਿ ਅਸੀਂ ਜਲੰਧਰ ਪੂਰੇ ਵਿੱਚੋਂ ਪਚਾਸੀ ਵਾਰਡਾਂ ਦੇ ਵਿੱਚੋਂ ਵੱਡੀ ਲੀਡ ਲੈ ਕੇ ਚੱਲਾਂਗੇ, ਤੇ ਤੁਹਾਡਾ ਕੀ ਕਹਾਂ?
ਦੇਖੋ ਜੀ, ਉਹ ਉਹਨਾਂ ਦੇ ਆਪਣੇ ਵਿਚਾਰ ਆ। ਕੋਈ ਬੰਦਾ ਚਾਹੇ ਹਾਰਦਾ ਵੀ ਹੋਵੇ, ਕਦੀ ਥੋੜੀ ਕਹੂਗਾ ਕਿ ਮੈਂ, ਤੁਸੀਂ ਪਬਲਿਕ ਦੀ ਓਪੀਨੀਅਨ ਲੈ ਲਓ।
ਹਾਂ ਹਾਂ
ਮੈਂ ਨਹੀਂ ਕਹਿੰਦਾ, ਸਾਨੂੰ ਜੋ ਪਬਲਿਕ ਦਾ ਫਤਵਾ ਮਿਲਦਾ ਪਿਆ, ਜੋ ਸਾਨੂੰ ਸਹਿਯੋਗ ਮਿਲਦਾ ਪਿਆ, ਮੈਂ ਤਾਂ ਉਹਦੇ ਬੇਸ ਤੇ ਗੱਲ ਕਰਦਾ ਪਿਆ ਨਾ। ਬਾਕੀ ਤੁਸੀਂ ਇੱਕ ਨਿਊਟਰਲ ਪੱਤਰਕਾਰ ਹੋ, ਤੁਸੀਂ ਫਤਵਾ ਲੈ ਸਕਦੇ ਕਿਸੇ ਨੂੰ ਵੀ, ਤੁਸੀਂ ਓਪੀਨੀਅਨ ਲੈ ਸਕਦੇ, ਤੁਸੀਂ ਆਪਣੇ ਆਪ ਨਿਚੋੜ ਕਰ ਸਕਦੇ। ਔਰ ਜਦੋਂ ਤੁਸੀਂ, ਮੈਂ ਤੈਨੂੰ ਇੱਕ ਗੱਲ ਗਰੰਟੀ ਨਾਲ ਕਹਿ ਸਕਦਾ, ਜੇ ਤੁਸੀਂ ਪੂਰੇ ਵਾਰਡ ਦੇ ਵਿੱਚ ਜਾ ਕੇ ਓਪੀਨੀਅਨ ਲਓਗੇ, ਤੁਹਾਨੂੰ ਕਾਂਗਰਸ ਪਾਰਟੀ ਦੇ ਬਾਰੇ ਹੀ ਓਪੀਨੀਅਨ ਆਊਗਾ।
ਹੁਣ ਤੁਸੀਂ ਅੱਜ ਚੁਹੱਤਰ ਨੰਬਰ ਵਾਰਡ 'ਚ ਘੁੰਮ ਰਹੇ ਹੈਗੇ ਹੋ ਔਰ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਸੀਂ ਅਪੀਲ ਕਰਦੇ ਹੀ ਹਾਂ ਕਿ ਅਸੀਂ ਕਾਂਗਰਸ ਪਾਰਟੀ ਨੂੰ, ਜਿਹੜੀ ਇੱਕ ਸੈਕੂਲਰ ਪਾਰਟੀ ਆ, ਜਿਹੜੀ ਧਰਮ ਦੇ ਨਾਂ ਤੇ ਵੋਟ ਨਹੀਂ ਲੈਂਦੀ, ਨਾ ਧਰਮ ਦੇ ਨਾਂ ਤੇ ਕਿਸੇ ਨਾਲ ਭੇਦਭਾਵ ਕਰਦੀ ਆ, ਨਾ ਜਾਤ ਪਾਤ, ਨਾ ਊਚ ਨੀਚ ਦੇ ਹਿਸਾਬ ਨਾਲ। ਮੇਨ ਸਾਡੇ ਹੈਨਰੀ ਸਾਹਿਬ ਜਿਹੜੇ ਬੋਸ ਨੇ, ਉਹ ਉਹਨਾਂ ਨੇ ਇਸ ਏਰੀਏ ਦੇ ਵਿੱਚ ਕਿੰਨੇ ਦੇਰ ਦੇ ਬੈਠੇ ਆ, ਔਰ ਨਹੀਂ ਸਾਨੂੰ ਲੱਗਦਾ ਕਿ ਉਹਨਾਂ ਨੇ ਕਦੀ ਕਿਸੇ ਨਾਲ ਊਚ ਨੀਚ ਦੇ ਹਿਸਾਬ ਨਾਲ ਜਾਂ ਕਿਤੇ ਜਾਤ ਪਾਤ ਦੇ ਹਿਸਾਬ ਨਾਲ ਜਾਂ ਉਹਨਾਂ ਨੇ ਇਹ ਦੇਖ ਕੇ ਕਿ ਮੇਰਾ ਬੰਦਾ ਹੈ ਜਾਂ ਨਹੀਂ ਹੈ, ਜਾਂ ਇਹ ਗਰੀਬ ਆ ਜਾਂ ਅਮੀਰ ਆ, ਉਹਨਾਂ ਨੇ ਉਹ ਸਭ ਦਾ ਸਾਥ ਦਿੱਤਾ। ਚਾਹੇ ਕੋਈ ਗਰੀਬ ਬੰਦਾ ਵੀ ਗਿਆ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹਦੇ ਨਾਲ ਤਾਂ ਕੋਈ ਨਹੀਂ ਹੈਗਾ, ਇਹਦੇ ਨਾਲ ਇੱਕ ਵੋਟ ਵੀ ਨਹੀਂ ਹੈਗੀ, ਉਹ ਫਿਰ ਵੀ ਉਹਨਾਂ ਨੇ ਉਹਦਾ ਸਾਥ ਦਿੱਤਾ। ਨਿਆਂ ਦੇ ਨਾਲ ਚੱਲਦੇ ਉਹ, ਸਾਰਿਆਂ ਨੂੰ ਇਨਸਾਫ ਦਿੰਦੇ ਉਹ। ਮੇਨ ਸਾਨੂੰ ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਆ, ਜਿਹੜੀ ਸਾਨੂੰ ਮੇਨ ਇੱਥੇ ਵੋਟ ਪੈਂਦੀ ਪਈ ਆ। ਅਸੀਂ ਹੈਨਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ, ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੇ ਤੇ ਯਕੀਨ ਕੀਤਾ ਔਰ ਅਸੀਂ ਵੀ ਉਹਨਾਂ ਨੂੰ ਯਕੀਨ ਦਿਖਾਉਂਦੇ, ਤੁਹਾਡੇ ਮਾਧਿਅਮ ਰਾਹੀਂ ਯਕੀਨ ਦਿਖਾਉਂਦੇ, ਕਾਂਗਰਸ ਹਾਈਕਮਾਨ ਨੂੰ ਵੀ ਯਕੀਨ ਦਿਖਾਉਂਦੇ, ਇਹ ਸੀਟ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਉਹਨਾਂ ਨੂੰ ਦੇਵਾਂਗੇ। ਧੰਨਵਾਦ।
ਇਹ ਸਨ ਮਿਸਟਰ।